ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜ ਕੁਮਾਰ ਚੱਬੇਵਾਲ ਦੀ ਸ਼ਾਨਦਾਰ ਜਿੱਤ ਤੇ ਪਾਰਟੀ ਦੇ ਰਵਾਇਤੀ ਵਰਕਰਾਂ 'ਚ ਖੁਸ਼ੀ ਦੀ ਲਹਿਰ ਹੈ। ਡਾਕਟਰ ਰਾਜ ਕੁਮਾਰ ਚੱਬੇਵਾਲ ਦੀ ਸ਼ਾਨਦਾਰ ਜਿੱਤ ਤੇ ਫਗਵਾੜਾ ਵਿਖੇ ਆਮ ਆਦਮੀ ਪਾਰਟੀ ਦੇ ਸਮੂਹ ਲੀਡਰਸ਼ਿਪ ਨੇ ਹਦੀਆਬਾਦ ਅੰਬੇਦਕਰ ਚੌਂਕ ਵਿਖੇ ਲੱਡੂ ਵੰਡ ਕੇ ਜਿੱਤ ਦੀ ਖੁਸ਼ੀ ਮਨਾਈ। ਇਸ ਮੌਕੇ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ ਹੈ। ਇਸ ਮੌਕੇ ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਸ਼ੋਕ ਭਾਟੀਆ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਦੀ ਇਤਿਹਾਸਿਕ ਜਿੱਤ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਰਾਜ ਕੁਮਾਰ ਚੱਬੇਵਾਲ ਸਾਡੀ ਆਵਾਜ਼ ਬਣ ਕੇ ਸੰਸਦ ਵਿੱਚ ਗੂੰਜਣਗੇ ਤੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਅਤੇ ਫਗਵਾੜੇ ਵਿੱਚ ਵਿਕਾਸ ਦੀ ਕਮੀ ਨਹੀਂ ਆਉਣ ਦੇਣਗੇ। ਹੋਰ ਇਸ ਮੌਕੇ ਗੱਲਬਾਤ ਕਰਦੇ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਪੂਰੀ ਖਬਰ। ਫਗਵਾੜਾ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ ਦੀ ਖੁ- ਜਿੱਤ ਦੀ ਖੁਸ਼ੀ ਵਿੱਚ, ਜਿਹੜੇ ਸਾਡੇ ਨਵੇਂ-ਨਵੇਂ ਐਮਪੀ ਸਾਹਿਬ ਹੁਸ਼ਿਆਰਪੁਰ ਹਲਕੇ ਤੋਂ ਬਣੇ ਆ, ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ ਅੱਜ ਫਗਵਾੜਾ ਵਿਖੇ, ਹਦੀਆਬਾਦ ਵਿਖੇ ਅੱਜ ਲੱਡੂ ਵੰਡੇ ਗਏ ਆ ਤੇ ਸਮੂਹ ਸੰਗਤਾਂ ਨੇ ਬੜੇ ਹੀ ਪਿਆਰ ਨਾਲ ਲੱਡੂ ਖਾਧੇ ਆ। ਇਹ ਜਿੱਤ ਇੱਕ ਇਤਿਹਾਸਿਕ ਜਿੱਤ ਆ। ਇਹ ਆਮ ਆਦਮੀ ਪਾਰਟੀ ਲਈ ਬਹੁਤ ਹੀ ਅਹਿਮ ਜਿੱਤ ਆ। ਇਹ ਆ- ਇਹ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਜਿਹੜੇ ਅ, ਸਾਡੇ ਸੰਸਦ ਵਿੱਚ ਜਾ ਕੇ ਬੋਲਣਗੇ, ਰਾਜਕੁਮਾਰ ਚੱਬੇਵਾਲ ਜੀ ਉਹਨਾਂ ਦੇ ਵਿੱਚੋਂ ਇੱਕ ਆ। ਉਹ ਸਾਡੀ ਆਵਾਜ਼ ਬਣ ਕੇ ਸੰਸਦ ਵਿੱਚ ਗੂੰਜਣਗੇ, ਸਾਡੀ ਹੱਕਾਂ ਦੀ ਗੱਲ ਕਰਨਗੇ ਤੇ ਸਾਨੂੰ ਹੁਸ਼ਿਆਰਪੁਰ ਏਰੀਏ ਵਿੱਚ ਹਰ ਤਰ੍ਹਾਂ ਦੀ ਸਹੂਲਤਾਂ ਸੈਂਟਰ ਤੋਂ ਲਿਆ ਕੇ ਦੇਣਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮੁਬਾਰਕਾਂ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਜਿੱਤ ਦੀ ਖੁਸ਼ੀ ਵਿੱਚ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਹਦੀਆਬਾਦ ਡਾਕਟਰ ਅੰਬੇਦਕਰ ਚੌਂਕ ਵਿਖੇ, ਫਗਵਾੜਾ ਵਿਖੇ ਅੱਜ ਡਾਕਟਰ ਰਾਜ ਕੁਮਾਰ ਚੱਬੇਵਾਲ ਜੀ, ਜਿਹੜੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਚੁਣੇ ਗਏ ਆ, ਉਹਨਾਂ ਦੀ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ ਆ। ਸਾਡੇ ਵਿਚਕਾਰ ਸਾਡੀ ਸਾਰੀ ਹੀ ਜਿਹੜੀ ਸੀਨੀਅਰ ਟੀਮ ਆ, ਅਫੀਸ਼ੀਅਲ ਟੀਮ ਆ, ਵਿਚਕਾਰ ਮੌਜੂਦ ਆ। ਔਰ ਬੜੇ ਦਿਨ ਹੋ ਗਏ ਸੀ ਕਿ ਜਿਹੜੇ ਅਸੀਂ ਇਹ ਖੁਸ਼ੀ ਨਹੀਂ ਮਨਾ ਪਾ ਰਹੇ ਸੀ। ਉਹਦਾ ਕਾਰਨ ਸੀ ਕਿ ਸ਼ਹੀਦੀ ਜਿਹੜੇ ਦਿਹਾੜੇ ਚੱਲ ਰਹੇ ਸੀਗੇ ਔਰ ਸਾਡਾ ਫਰਜ਼ ਬਣਦਾ ਸੀ ਉਹਨਾਂ ਦੀ ਮਾਨਤਾ ਕਰਨੀ, ਇੱਕ ਮਰਿਆਦਾ ਰੱਖਣੀ। ਔਰ ਸਾਡੀ ਟੀਮ ਨੇ ਪੂਰਾ ਸਾਡਾ ਸਾਥ ਦੇ ਕੇ ਅੱਜ ਇਸ ਦਿਨ ਦੇ ਵਿੱਚ ਪੂਰੀ ਖੁਸ਼ੀ ਮਨਾਈ ਆ। ਔਰ ਸਾਰੇ ਹੀ ਹਲਕਾ ਨਿਵਾਸੀਆਂ ਦਾ, ਲੋਕ ਸਭਾ ਹਲਕਾ ਨਿਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੈਰਾਂ ਤੇ ਖੜ੍ਹੇ ਕੀਤਾ, ਔਰ ਖਾਸ ਕਰਕੇ ਫਗਵਾੜਾ ਨਿਵਾਸੀਆਂ ਦਾ, ਜਿਨ੍ਹਾਂ ਦਾ ਅਸੀਂ ਕਦੀ ਵੀ ਦੇਣਾ ਨਹੀਂ ਦੇ ਸਕਦੇ। ਔਰ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੇ ਜਿੰਨੇ ਵੀ ਕੰਮ ਆ, ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਤੁਹਾਡਾ ਸਾਥ ਦਿੱਤਾ ਜਾਵੇਗਾ। ਜਿਨ੍ਹਾਂ ਵਲੰਟੀਅਰ ਸਾਥੀਆਂ ਨੇ, ਜਿਨ੍ਹਾਂ ਬਲਾਕ ਪ੍ਰਧਾਨ ਸਾਹਿਬਾਨ ਨੇ ਔਰ ਜਿੰਨਾ ਵੀ ਅ, ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ ਨੇ ਔਰ ਵਲੰਟੀਅਰ ਨੇ ਸਾਥ ਦਿੱਤਾ ਵਾ, ਜਿੰਨਾ ਇਹਨਾਂ ਦਾ ਸ਼ੁਕਰੀਆ ਅਦਾ ਕਰ ਲਈਏ ਬਹੁਤ ਘੱਟ ਆ। ਔਰ ਸਭ ਤੋਂ ਵੱਡਾ ਸ਼ੁਕਰੀਆ ਅਦਾ ਅ, ਨਗਰ ਦੇ ਲੋਕਾਂ ਦਾ, ਜਿਨ੍ਹਾਂ ਦਾ ਯੋਗਦਾਨ ਕਦੇ ਵੀ ਅਣਦੇਖਿਆ ਨਹੀਂ ਕੀਤਾ ਜਾ ਸਕਦਾ। ਔਰ ਮੈਂ ਸਾਰੀ ਹੀ ਪਾਰਟੀ ਵੱਲੋਂ ਸਾਰੇ ਹੀ ਲੋਕਾਂ ਨੂੰ, ਪੂਰੇ ਹਲਕਾ ਨਿਵਾਸੀਆਂ ਨੂੰ ਫਿਰ ਵਧਾਈ ਦਿੰਦਾ ਵਾਂ, ਮੁਬਾਰਕਬਾਦ ਦਿੰਦਾ। ਬਹੁਤ ਹੀ ਖੁਸ਼ੀ ਦੇ ਨਾਲ ਅੱਜ ਅਸੀਂ ਖੁਸ਼ੀ ਮਨਾਈ ਆ ਔਰ ਪੂਰੇ ਨਗਰ ਅੰਦਰ ਲੱਡੂ ਵੰਡੇ ਆ। ਪੂਰੇ ਸ਼ਹਿਰ ਦੇ ਅੰਦਰ ਇੱਕ ਚੰਗਾ ਸੁਨੇਹਾ ਜਾਏਗਾ ਕਿ ਸਾਡੀ ਜਿਹੜੀ ਭਾਈਚਾਰਕ ਸਾਂਝ ਆ, ਉਹ ਇਸੇ ਤਰ੍ਹਾਂ ਬਣੀ ਰਹਿਣੀ ਚਾਹੀਦੀ ਆ। ਹਰ ਧਰਮ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ ਵਾ। ਸਾਰੇ ਹੀ ਅਸੀਂ ਇਕੱਠੇ ਆ, ਇਕੱਠੇ ਹੋ ਕੇ ਇਸੇ ਤਰ੍ਹਾਂ ਚੱਲਦੇ ਰਹਾਂਗੇ। ਇਸ ਫਗਵਾੜਾ ਅੰਦਰ ਆਮ ਆਦਮੀ ਪਾਰਟੀ ਦਾ ਜਿਹੜਾ ਪਰਚਮ ਆ, ਇਸੇ ਤਰ੍ਹਾਂ ਲਹਿਰਾਉਂਦਾ ਰਹੇਗਾ ਔਰ ਅਸੀਂ ਲੋਕਾਂ ਦੇ ਕੰਮ ਜਿਹੜੇ ਵੱਧ ਚੜ੍ਹ ਕੇ ਅੱਗੇ ਹੋ ਕੇ ਕਰਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ।